ਸਸ਼ਕਾਸ ਕਾਈਨਸ ਪੰਜਾਬ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ ਸੰਗਰੂਰ ਦੇ ਲੋਕ ਸਭਾ ਹਲਕੇ ਤੋਂ ਕਾਂਗਰਸ ਦੇ ਵੱਲੋਂ ਸੁਖਪਾਲ ਸਿੰਘ ਖਹਿਰਾ ਨੂੰ ਉਮੀਦਵਾਰ ਬਣਾਇਆ ਗਿਆ ਜਿਸ ਤੋਂ ਬਾਅਦ ਲਗਾਤਾਰ ਸੁਖਪਾਲ ਸਿੰਘ ਖਹਿਰਾ ਨੂੰ ਉਮੀਦਵਾਰ ਬਣਾਉਣ ਤੋਂ ਬਾਅਦ ਗੋਲਡੀ ਜਿਹੜਾ ਨਾਰਾਜ਼ ਦਿਖਾਈ ਦਿੱਤੇ ਸੀ ਦਲਵੀਰ ਗੋਲਡੀ ਹੋਰਾ ਦੇ ਵੱਲੋਂ ਪਰਸੋ ਇੱਕ ਵੀਡੀਓ ਪਾ ਕੇ ਨਾਰਾਜ਼ਗੀ ਜ਼ਾਹਰ ਕੀਤੀ ਗਈ ਸੀ ਜਿਸ ਤੋਂ ਬਾਅਦ ਕੱਲ ਸੁਖਪਾਲ ਸਿੰਘ ਖਹਿਰਾ ਕਾਂਗਰਸ ਦੇ ਪ੍ਰਧਾਨ ਰਾਜਾ ਬੜਿੰਗ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਪੱਠੜ ਦਲਵੀਰ ਗੋਲਡੀ ਦੇ ਘਰ ਪਹੁੰਚੇ ਤੇ ਉਹਨਾਂ ਨੂੰ ਮਨਾਇਆ ਜਾਂ ਸੋ ਬਾਅਦ ਅੱਜ ਸੁਖਪਾਲ ਸਿੰਘ ਖਹਿਰਾ ਤੇ ਦਲਵੀਰ ਗੋਲਡੀ ਹੋਰੀ ਜਿਹੜਾ ਨੇ ਸੰਗਰੂਰ ਤੋਂ ਸਾਬਕਾ ਵਿਧਾਇਕ ਤੇ ਸਾਬਕਾ ਸੰਸਦ ਵਿਜੇਂਦਰ ਸਿੰਘਲਾ ਹੋਰ ਅਦੇ ਘਰ ਪਹੁੰਚੇ ਜਿੱਥੇ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਵੱਲੋਂ ਸੰਗਰੂਰ ਦੇ ਲੋਕਾਂ ਨੂੰ ਅਪੀਲ ਕੀਤੀ ਗਈ ਤੇ ਨਾਲੇ ਬਣਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਵਰਕਰ ਹੀ ਨਾਰਾਜ਼ ਹੈ ਜਿਸ ਕਰਕੇ ਸੰਗਰੂਰ ਦੇ ਕਈ ਆਮ ਆਦਮੀ ਪਾਰਟੀ ਦੇ ਵਰਕਰ ਉਹਨਾਂ ਦੇ ਨਾਲ ਸੰਪਰਕ ਦੇ ਵਿੱਚ ਨੇ ਤੇ ਇਸ ਵਾਰੀ ਵੱਡਾ ਫੇਰ ਬਦਲ ਉਹ ਹੋ ਸਕਦਾ ਹੈ। ਆ ਬਜਿੰਦਰ ਸਿੰਘਲਾ ਜੀ ਦਾ ਫਾਰਮਰ ਐਮਪੀ ਫਾਰਮਰ ਮਿਨਿਸਟਰ ਪੰਜਾਬ ਔਰ ਨੈਸ਼ਨਲ ਕੋਟ ਰੈਜੂਨ ਜਿਨ੍ਹਾਂ ਨੇ ਆਪਣੇ ਗ੍ਰਹਿ ਤੇ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਸਾਡੇ ਇਲੈਕਸ਼ਨ ਕੈਂਪੇਨ ਨੂੰ ਹੰਗਾਰਾ ਔਰ ਭੁਲਾਰਾ ਦਿੱਤਾ ਵਾ ਔਰ ਅੱਜ ਮੈਂ ਦੇਖ ਰਿਹਾ ਸੀ ਕਿ ਸਾਰੇ ਜ਼ਿਲ੍ਹੇ ਦੀ ਸੰਗਰੂਰ ਦੀ ਪਾਰਲੀਮੈਂਟ ਸੀਟ ਦੀ ਸਾਰੇ ਕ੍ਰੀਮ ਪਹੁੰਚੀ ਹੋਈ ਸੀਗੀ ਔਰ ਮੇਰੇ ਨਾਲ ਰਾਈਟ ਸਾਈਡ ਤੇ ਮੇਰਾ ਛੋਟਾ ਵੀਰ ਬੱਚਾ ਅਸਮਾਨ ਦਲਬੀਰ ਸਿੰਘ ਗੋਲਡੀ ਜਿਹੜੇ ਕਿ ਐਕਸਐਮਐਲਏ ਨੇ ਔਰ ਇਸ ਜ਼ਿਲ੍ਹੇ ਦੇ ਸੰਗਰੂਰ ਦੇ ਕਾਂਗਰਸ ਦੇ ਪ੍ਰੈਜ਼ੀਡੈਂਟ ਨੇ ਸਮੇਤ ਅੱਜ ਸਾਰੇ ਤਕਰੀਬਨ ਸੁਰਿੰਦਰਪਾਲ ਸਿੰਘ ਜੀ ਐਕਸਐਮਐਲਏ ਔਰ ਜਸਵਿੰਦਰ ਤਮਾਨ ਔਰ ਰਾਹੁਲ ਪੱਟਲ ਜੀ ਔਰ ਜਿੰਨੇ ਵੀ ਸਾਡੇ ਕਾਂਗਰਸ ਦੇ ਯੂਥ ਕਾਂਗਰਸ ਮਹਿਲਾ ਕਾਂਗਰਸ ਸਾਰੇ ਇਹਨਾਂ ਨੇ ਸਾਰਿਆਂ ਨੇ ਜਿਹੜਾ ਸਮਰਥਨ ਦਿੱਤਾ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਮੈਂ ਦੇਖ ਰਿਹਾ ਹਾਂ ਕਿ ਮੈਨੂੰ ਕੁਛ ਦਿਨਾ ਤੋਂ ਬਹੁਤ ਅੱਛੀ ਫੀਡਬੈਕ ਮਿਲ ਰਹੀ ਹੈ ਬਿਯੋਂਡ ਕਾਂਗਰਸ ਕੇਡਰਸ ਆਲਸੋ ਕਾਂਗਰਸ ਦੇ ਕੇਡਰ ਵਰਕਰ ਨੇ ਮੇਰੀ ਬਹੁਤ ਮੇਰੀ ਇੱਜ਼ਤ ਕਰਦੇ ਨੇ ਔਰ ਇਸ ਤੋਂ ਇਲਾਵਾ ਜਿਹੜੇ ਅਕਾਲੀ ਦਲ ਦੇ ਵਰਕਰ ਨੇ ਚੰਗੇ ਸਤਕਾਰਯੋਗ ਸ ਜਿਹੜੇ ਜਿਹੜੇ ਪੰਜਾਬ ਲਈ ਖੜਦੇ ਨੇ ਜਿਹੜੇ ਸੱਚ ਦੇ ਰਾਹ ਤੇ ਖੜਦੇ ਨੇ ਔਰ ਇਸੇ ਨਾਲ ਆਮ ਆਦਮੀ ਪਾਰਟੀ ਕੋ ਕ ਆਮ ਆਦਮੀ ਪਾਰਟੀ ਬੇਸਿਕਲੀ ਇੱਕ ਜਜ਼ਬਾਤੀਆਂ ਦਾ ਇਕੱਠ ਹੋਇਆ ਸੀਗਾ ਉਹਨਾਂ ਲੋਕਾਂ ਨੂੰ ਨਹੀਂ ਸੀ ਪਤਾ ਕਿ ਕੇਜਰੀਵਾਲ ਤੇ ਭਗਵੰਤ ਮਾਨ ਨੇ ਕੀ ਗੁੱਲ ਖਲਾਉਣੇ ਨੇ ਔਰ ਕਿਸ ਤਰ੍ਹਾਂ ਆਪਣੀ ਜਿਹੜੀ ਜਿਹੜਾ ਜਿਹੜਾ ਇੱਕ ਉਹ ਬਾੜ ਉੱਠਿਆ ਸੀਗਾ ਇੱਕ ਇਨਕਲਾਬ ਉੱਠਿਆ ਸੀ ਉਹਦਾ ਗਰਭਪਾਤ ਕਰਨਾ ਉਹਨਾਂ ਨੂੰ ਨਹੀਂ ਸੀ ਪਤਾ ਉਹ ਸਾਰੇ ਵੀ ਮੇਰੇ ਨਾਲ ਸੰਪਰਕ ਚ ਨੇ ਉਹਨਾਂ ਦੇ ਕਾਫੀ ਸੀਨੀਅਰ ਲੀਡਰਸ ਜਿਹੜੇ ਨੇ ਉਹ ਸਾਡੇ ਨਾਲ ਸੰਪਰਕ ਚ ਮੈਨੂੰ ਲੱਗਦਾ ਵਾ ਕਿ ਆਰਗੈਨਿਕ ਤੌਰ ਦੇ ਉੱਤੇ ਅੱਜ ਸੰਗਰੂਰ ਦਾ 13 ਲੱਖ ਵੋਟਰ ਜਿਹੜਾ ਵਾ ਉਹ ਬਹੁ ਗਿਣਤੀ ਵਿੱਚ ਸਾਨੂੰ ਵੋਟ ਪਾਉਣਾ ਚਾਹੁੰਦਾ ਵਾ ਔਰ ਵੋਟ ਪਾਏਗਾ ਤਾਂ ਮੈਂ ਆਪਣੀ ਪਾਰਟੀ ਦਾ ਇਸ ਕਰਕੇ ਧੰਨਵਾਦ ਕਰਦਾ ਕਿ ਇਹਨਾਂ ਨੇ ਕੱਲ ਤੋਂ 골ਡੀ ਹੋਣਾ ਤੋਂ ਸਟਾਰਟ ਕਰਕੇ ਸਾਡਾ ਇਲੈਕਸ਼ਨ ਕੈਂਪੇਨ ਸਟਾਰਟ ਹੋ ਗਿਆ ਵਾ ਕਿਉਂਕਿ ਬਾਡੀ ਦੇ ਦਿਨ ਹਨ ਇਸ ਕਰਕੇ ਮੈਂ ਬਹੁਤ ਜ਼ਿਆਦਾ ਹਲੇ ਪਿੰਡ ਪੱਦਰ ਤੇ ਨਹੀਂ ਜਾ ਰਿਹਾ ਉਸ ਤੋਂ ਪਹਿਲਾਂ ਜਿਹੜੇ 9 ਹਲਕੇ ਨੇ ਸਾਰੇ ਉਥੋਂ ਦੇ ਕਾਂਗਰਸ ਦੇ ਵਰਕਰਸ ਨੂੰ ਕੱਲ ਅਸੀਂ ਬਰਨਾਲੇ ਜਾ ਰਹੇ ਹਾਂ ਪਰਸੋਂ ਅਸੀਂ ਲਹਿਰੇ ਲਹਿਰਾ ਜਾ ਰਹੇ ਹਾਂ ਇਸ ਤਰ੍ਹਾਂ ਨਾਲ ਸੁਨਾਮ ਤੇ ਮਲੇਰ ਕੋਟਲਾ ਔਰ ਬਾਕੀ ਦੇ ਜੜੰਦੇ ਹਲਕੇ ਜਿਹੜੇ ਕਵਰ ਕਰਾਂਗੇ ਜਦੋਂ ਬਾਡੀ ਕੰਪਲੀਟ ਹੋ ਜੇਗੀ ਫਿਰ ਜਾਵਾਂਗੇ ਕੋਰ ਇਸ਼ੂ ਮੇਰਾ ਇਹ ਆ कि ये इलेक्शन जिदा सिंगला साहब ने बहर किया वा ये बड़ी कौन इलेक्शन है एक बड़ी एक निर्णायक इलेक्शन होने जा रही दो हज़ार चौबी की इट इज़ गोइंग टू डिसाइड द फ्यूचर ऑफ इंडिया वैदर इंडिया विल रिमेन ए फुल्लैज डेमोक्रेसी और विल इट टर्न इन टू अ थियोक्रेटिक स्टेट और समथिंग लाइक पाकिस्तान और मे बी बांग्लादेश और मे बी इंडोनेशिया क्योंकि ਅੱਜ ਬੀਜੇਪੀ ਦਾ ਇਹ ਰਵਈਆ ਮੈਂ ਦੇਖ ਰਿਹਾ ਹਾਂ ਕਿ ਆਪਣੀਆਂ ਏਜੰਸੀਆਂ ਦੇ ਥਰੂ ਸਰਕਾਰੀ ਅਮਲੇ ਦੇ ਥਰੂ ਉਹ ਚਾਹੁੰਦੇ ਨੇ ਕਿ ਕੋਈ ਵੀ ਸਰਕਾਰ ਸਾਡੇ ਮੋਰੇ 'ਰ ਖੜੇ ਨਾ। ਅਗਰ 2024 'ਚ ਬੀਜੇਪੀ ਜਿੱਤਦੀ ਆ ਤਾਂ 100% ਜਿਹੜਾ ਸੰਵਿਧਾਨ ਆ ਉਹਨੂੰ ਤੋੜਿਆ ਮੋੜਿਆ ਜਾਏਗਾ ਬਾਬਾ ਸਾਹਿਬ ਅੰਬਿਤ ਕਰਦੇ ਸੰਵਿਧਾਨ ਨੂੰ ਔਰ ਇਸ ਤਰ੍ਹਾਂ ਦਾ ਸੰਵਿਧਾਨ ਬਣਾਇਆ ਜਾਵੇਗਾ ਜਿੱਦੇ 'ਚ ਲੋਕਾਂ ਦੇ ਅਧਿਕਾਰ ਤੇ ਹਕੂਕ ਖੋਏ ਜਾਣਗੇ। ਤੁਹਾਡੇ ਕੋਲ ਕੋਈ ਅਪੀਲ ਦਲੀਲ ਦਾ ਰਸਤਾ ਨਹੀਂ ਛੱਡਿਆ ਜਾਏਗਾ ਕਾਲੇ ਕਾਨੂੰਨ ਲਿਆਂਦੇ ਜਾਣਗੇ। ਔਰ ਜਦੋਂ ਮੈਂ ਕਿਹਾ ਕਿ ਰੂਸ ਜਿਹੜਾ ਜਿਹੜਾ ਉੱਥੋਂ ਦਾ ਰਾਸ਼ਟਰਪਤੀ ਜਦੋਂ ਪੁਟਨ ਹੈ ਉਹਨੇ ਆਪਣੇ ਆਪ ਨੂੰ ਆਲਮੋਸਟ ਜ਼ਿੰਦਗੀ ਭਰ ਵਾਸਤੇ ਰਾਸ਼ਟਰਪਤੀ ਜਿਹੜਾ ਹੈ ਉਹ ਗਰਦਨ ਦਿੱਤਾ ਵਾ ਇਸ ਤਰ੍ਹਾਂ ਦਾ ਔਰ ਬਹੁਤ ਜ਼ਾਤ ਪਾਤ ਉੱਤੇ ਵੰਡਿਆ ਜਾ ਰਿਹਾ ਦੇਸ਼ ਧਰਮ ਦੇ ਉੱਤੇ ਵੰਡਿਆ ਜਾ ਰਿਹਾ ਵਾ ਖਾਸ ਤੌਰ ਤੇ ਜਿਹੜੀਆਂ ਮਾਈਨੋਰਟੀਜ਼ ਆ ਦੇ ਫੀਲ ਵੈਰੀ ਥ੍ਰੈਟਨਡ ਜਿਹੜੀਆਂ ਘੱਟ ਗਿਣਤੀਆਂ ਨੇ ਚਾਹੇ ਉਹ ਮੁਸਲਮਾਨ ਨੇ ਚਾਹੇ ਸਿੱਖ ਨੇ ਚਾਹੇ ਇਸਾਈ ਨੇ ਚਾਹੇ ਚੀਨੀ ਨੇ ਚਾਹੇ ਬੋਧੀ ਨੇ ਚਾਹੇ ਤਲਿਤ ਨੇ ਦੇ ਫੀਲਡ ਵੈਰੀ ਥ੍ਰੈਟਨਡ ਕਿ ਸਾਡੇ ਰਾਈਟਸ ਪਤਾ ਨਹੀਂ ਰਹਿਣੇ ਆ ਕਿ ਨਹੀਂ ਰਹਿਣੇ ਇਸ ਕਰਕੇ ਇਸ ਬੀਜੇਪੀ ਨੂੰ ਰੋਕਣਾ ਹੈ ਇਹ ਰੱਥ ਨੂੰ ਔਰ ਮੈਂ ਕਹਿਣਾ ਚਾਹੁੰਦਾ ਆਪਣੇ ਸੰਗਰੂਰ ਦੇ ਵੋਟਰਾਂ ਨੂੰ ਤੁਹਾਡੇ ਰਾਹੀਂ ਕਿ ਇਸ ਰੱਥ ਨੂੰ ਇਕੱਲਾ ਇੰਡੀਆ ਅਲਾਈንስ ਰੋਕੇਗਾ ਇਸ ਨੂੰ ਕੋਈ ਇੰਡੀਵਿਜੂਅਲ ਜਾਂ ਈਵਨ ਜਿਹੜੇ ਅਕਾਲੀ ਦਲ ਕਹਿੰਦੇ ਕਿ ਅਸੀਂ ਲੜ ਰਹੇ ਬੀਜੇਪੀ ਤੋਂ ਬਗੈਰ ਇੱਕ ਇੱਕ ਵੋਟ ਪਾਈ ਜਿਹੜੀ ਅਕਾਲੀ ਦਲ ਦੇ ਨੇਤਾ ਨੂੰ ਆ ਉਹ ਜਾਣੀ ਘੁੰਮ ਕੇ ਬੀਜੇਪੀ ਦੇ ਖਾਤੇ ਦੇ ਵਿੱਚ ਹੈ ਇਸ ਲਈ ਇੰਡੀਆ ਅਲਾਈንስ ਹੀ ਇੱਕ ਪੁਖਤਾ ਚੁਣੌਤੀ ਬੀਜੇਪੀ ਨੂੰ ਦੇ ਕੇ ਸਾਡੇ ਦੇਸ਼ ਨੂੰ ਇੱਕ ਸੈਕੂਲਰ ਸਟੇਟ ਇੱਕ ਧਰਮ ਨਿਰਪੱਖ ਦੇਸ਼ ਔਰ ਇਹਨੂੰ ਵਕੀਲੇ ਜਾ ਸਕਦਾ ਅੱਜ ਵਿਕਸਿਤ ਭਾਰਤ ਦੀ ਗਲਤੀ ਤਾਂ ਕਰਦੀ ਹੈ ਬੀਜੇਪੀ ਪਰ ਇਹ ਭੁੱਲ ਜਾਂਦੇ ਨੇ ਕਿ ਨਾਲ ਨਾਲ ਇਹ ਵੀ ਦਾਅਵੇ ਕੀ ਜਾਂਦੇ ਕਿ 140 ਕਰੋੜ ਬਾਦੀ ਚੋਂ 82 ਕਰੋੜ ਨੂੰ ਅਸੀਂ ਮੁਫਤ ਅਨਾਜ ਆਟਾ ਦਾਲ ਦੇ ਰਿਹਾ ਜਦ 82 ਕਰੋੜ ਆਦਮੀ ਸਾਡੇ ਦੇਸ਼ ਦਾ ਗਰੀਬੀ ਸਤਾ ਤੋਂ نیچے ਰਹਿ ਰਿਹਾ ਵਾ ਤੇ ਫਿਰ ਬੀਜੇਪੀ ਇਸ ਦੇਸ਼ ਨੂੰ ਵਿਕਸਿਤ ਕਿੱਦਾਂ ਕਹਿ ਸਕਦੀ ਸਾਡਾ ਹਿਊਮਨ ਰਾਈਟਸ ਦਾ ਰਿਕਾਰਡ ਬਹੁਤ ਪੁਰਾ ਸਾਡੀ ਮਾਲ ਨਿਊਟ੍ਰੀਸ਼ਨ ਵਿੱਚ ਸਭ ਤੋਂ ਅਸੀਂ ਥੱਲੇ ਆ ਵਿਸ਼ੇ ਪੱਧਰ ਦੇ ਉੱਤੇ ਔਰ ਜਿਹੜਾ ਜਿਹੜਾ ਕੀ ਕਹਿੰਦੇ ਹੁੰਦੇ ਇਹ ਬਹੁਤ ਅਨ ਇਕੁਅਲ ਡਿਸਟ੍ਰਿਬਿਊਸ਼ਨ ਆਫ ਵੈਲਥ ਹੋ ਗਈ ਆ ਪਿਛਲੇ 10 12 ਸਾਲ ਦੇ ਵਿੱਚ ਅਮੀਰ ਹੋਰ ਅਮੀਰ ਹੋ ਗਿਆ ਵਾ ਤੇ ਗਰੀਬ ਜਿਹੜਾ ਵਿਚਾਰਾ ਹੋਰ ਗਰੀਬ ਹੋ ਗਿਆ ਬਹੁਤ ਸਾਰੀਆਂ ਇੰਟਰਨੈਸ਼ਨਲ ਰਿਪੋਰਟਸ ਆ ਵਿੱਚ ਇੰਡੀਕੇਟ ਕਿ ਇੰਡੀਆਜ਼ 70% ਵੈਲਥ 70% ਵੈਲਥ ਜਿਹੜੀ سرمਾਇਆ ਇਸ ਦੇਸ਼ ਦਾ ਉਹ ਕੇਵਲ 1% ਲੋਕਾਂ ਦੇ ਕੋਲ ਅਮਬਾਨੀਆਂ ਦੇ ਕੋਲ ਅਡਾਨੀਆਂ ਦੇ ਕੋਲ ਤੁਸੀਂ ਦੇਖਿਆ ਅਡਾਨੀ ਸਾਹਿਬ ਦਾ ਬਿਜ਼ਨਸ ਕਿਦਾਂ ਪਿਛਲੇ 5 4 ਸਾਲ ਦੇ ਵਿੱਚ ਉਹ ਦੁਨੀਆ ਤੋਂ ਸਭ ਤੋਂ ਅਮੀਰ ਆਦਮੀ ਬਣ ਕੇ ਜਾ ਚੁੱਕਾ ਹੋ ਇਸ ਲਈ ਔਰ ਕਿਸਾਨ ਔਰ ਪਿਛਲੇ 15 10 ਸਾਲਾਂ 'ਚ 15 ਲੱਖ ਕਰੋੜ ਰੁਪਇਆ ਅਮੀਰਾਂ ਦਾ ਰਾਈਟ ਆਫ ਕੀਤਾ ਗਿਆ ਕਿਸਾਨਾਂ ਦਾ ਕਰਜ਼ਾ ਕਿਸੇ ਨੇ ਰਾਈਟ ਆਫ ਨਹੀਂ ਕੀਤਾ ਕਰੋੜਾਂ ਕਰਾਂ ਦਾ ਛੋਟਾ ਜਿਹਾ ਕਰਜ਼ਾ ਸੀਗਾ ਸੋ ਭਾਜਪੀ ਨੂੰ ਰੋਕਣਾ ਕੇਵਲ ਤੇ ਕੇਵਲ ਇੰਡੀਆ ਅਲਾਈንስ ਹੀ ਰੋਕ ਸਕਦੀ ਹੈ ਪੰਜਾਬ ਦੀ ਗੱਲ ਕਰ ਲਈਏ ਤਾਂ ਇਹਨਾਂ ਦੀ ਹਉਂਟਾਈਆਂ ਤੁਹਾਡੇ ਸਾਹਮਣੇ ਨੇ ਜੋ ਵੀਆਈਪੀ ਕਲਚਰ ਦੀ ਗੱਲ ਕਰਦੇ ਸੀ ਅੱਜ ਕਿੱਦਾਂ ਇਹਨਾਂ ਨੇ ਛੱਕੇ ਤੇ ਟੰਗ ਦਿੱਤੀ ਆਪਣੀ ਆਪਣੀ ਵਿਚਾਰਧਾਰਾ ਛੱਕੇ ਤੇ ਟੰਗ ਦਿੱਤੀ ਹੈ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਛੱਡਦੇ ਨੇ 5-5 ਕਰੋੜ ਦੀਆਂ ਗੱਡੀਆਂ ਸਾਰਾ ਟੱਬਰ ਝੂਟ ਰਿਹਾ ਵਾ ਔਰ ਸਾਡੀ ਸਿਕਿਉਰਿਟੀ ਕੇਜਰੀਵਾਲ ਤੇ ਰਾਗਵ ਚੱਡਾ ਨੂੰ ਜੈਡ ਪਲੱਸ ਸਿਕਿਉਰਿਟੀਆਂ ਪ੍ਰੋਵਾਈਡ ਕੀਤੀਆਂ ਹੋਈਆਂ ਨੇ ਹੈਲੀਕਾਪਟਰਾਂ ਤੇ ਜਹਾਜ਼ਾਂ ਚੋੜਦੇ ਜਿਹੜੇ ਕਹਿੰਦੇ ਸੀ ਕਿ ਕੈਪਟਨ ਨੂੰ ਥੱਲੇ ਚੁੱਲਿਆਂ ਦੀ ਅਗਨੀ ਨਹੀਂ ਦੇਖਦੀ ਮੈਨੂੰ ਪੂਰਨ ਆਸ ਹੈ ਕਿ ਜੇ ਸੱਚ ਬੋਲੂਗਾ ਭਗਵਾਨ ਤਾਂ ਉਹ ਕਿਸੇ ਚੁੱਲਾ ਤਾਂ ਛੱਡੋ ਕਿਸੇ ਉਹਨੂੰ ਇੰਨਾ ਉੱਚਾ ਉੱਡ ਗਿਆ ਵਾ ਉਹਨੂੰ ਕੋਈ ਵੀ ਅਗਨੀ ਉਹਨੂੰ ਉਹਨੂੰ ਕਣਕਾਂ ਦੀ ਅਗਨੀ ਨਹੀਂ ਦਿਖ ਰਹੀ ਉਹਨੂੰ ਕਣਕਾਂ ਦਾ ਖਰਾਬਾ ਫਸਲਾਂ ਦਾ ਝੋਨੇ ਦਾ ਖਰਾਬਾ ਸਾਡੇ ਨਰਮੇ ਦਾ ਖਰਾਬਾ ਕਿੰਨੂ ਦੀ ਤਬਾਈ ਆਲੂ ਦੀ ਤਬਾਈ ਉਹਨੂੰ ਕੁਝ ਨਹੀਂ ਦਿਖ ਰਿਹਾ ਹੈਗਾ ਉਹ ਸਿਰਫ ਤੇ ਸਿਰਫ ਇੱਕ ਕਿਸਾਨੋ ਸ਼ੌਕਤ ਦੀ ਜ਼ਿੰਦਗੀ ਹੈ ਔਰ ਜਿੱਥੇ ਕਿਸੇ ਪਿੰਡ ਜਾਣਾ ਸਿੱਧੂ ਸਾਹਿਬ ਬਲਕੌਰ ਦੇ ਇੱਕ ਪਿੰਡ ਗਏ ਉਹਨੂੰ ਅੱਜ ਵੀ 2 ਸਾਲ ਤੋਂ ਬਾਅਦ ਬੇਇਨਸਾਫੀ ਉਹਨੇ ਬਰਕਰਾਰ ਹੈਗੀ ਆ ਪੂਰਾ ਪਿੰਡ ਛੋਣੀ ਚ ਕਨਵਰਟ ਕਰਦੇ ਜਿੱਥੇ ਭਗਵੰਤ ਜਾਂਦਾ ਅੱਜ ਮੇਰੀ ਚੁਣੌਤੀ ਆ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤੇ ਐਮ ਐਲ ਏ ਤੇ ਮਨਿਸਟਰਸ ਨੇ ਤੁਸੀਂ ਐਂ ਕਰੋ ਬਿਨਾਂ ਸਿਕਿਉਰਿਟੀ ਦੇ ਕਿਸੇ ਪਿੰਡ ਵਿੱਚ ਵੜ ਕੇ ਦਿਖਾ ਦਿਓ ਤੁਹਾਨੂੰ ਪਤਾ ਲੱਗ ਜਾਊਗਾ ਕੀ ਪੋਜੀਸ਼ਨ ਹੈ ਇਸ ਕਰਕੇ ਰਾਜ ਸਭਾ ਦੇ ਮੈਂਬਰ ਗੈਰ ਪੰਜਾਬੀ ਅਮੀਰ ਆਦਮੀ ਲਵਲੀ ਯੂਨੀਵਰਸਿਟੀ ਵਰਗੇ ਔਰ ਸਨੀ ਅਰੋੜਾ ਕੋਈ ਰੀਅਲ اسٹیਟ ਦਾ ਹੈਗਾ ਡੀਲਰ ਲੁਧਿਆਣੇ ਦਾ ਅਗਰ ਕੈਂਡੀਡੇਟ ਹੈ ਹੁਣ ਕੈਂਡੀਡੇਟ ਕਰਦਾ ਨੇ ਇੱਕ ਪਾਸੇ ਕਹੀ ਜਾਂਦੇ ਜੀ 13 ਜ਼ੀਰੋ ਕਰਨਾ ਇੱਕ ਪਾਸੇ 13 ਉਮੀਦਵਾਰ ਹੀ ਹੈ ਨਹੀਂ ਕਿ ਪਰਸੋ ਚੌਥ ਇੱਕ ਤਿਤਲੀ ਚੱਕੀ ਆ ਪਵਨਟੀਨੂ ਅਕਾਲੀਆਂ ਦੀ ਉਸ ਤੋਂ ਪਹਿਲਾਂ ਇੱਕ ਤਿਤਲੀ ਡਰਾ ਕੇ ਕੇਜਰੀ ਲੈ ਗਏ ਰਾਜਕੁਮਾਰ ਚੱਬੇਵਾਲ ਕਾਂਗਰਸ ਦੀ ਉਸ ਤੋਂ ਪਹਿਲਾਂ ਇੱਕ ਸਾਡੀ ਤਿਤਲੀ ਚੱਕ ਕੇ ਲੈ ਗਏ ਜੀਪੀ ਉਥੋਂ ਦੀ ਫਤਿਹਗੜ੍ਹ ਸਾਹਿਬ ਦੀ ਤੇ ਇੱਕ ਕਮੇਡੀਅਨ ਖੜਾ ਕਰ ਦਿੱਤਾ ਤਿੰਨ ਐਮਐਲਏ ਖੜੇ ਕਰਤੇ ਤੇ ਪੰਜ ਮਨਿਸਟਰ ਖੜੇ ਕਰਦੇ ਕੋਈ ਦੇਖਿਆ ਕਿ ਦੀ ਪਾਰਟੀ ਪੰਜ ਮਨਿਸਟਰ ਲੜਾਉਂਦੀ ਕੋਈ ਪਾਰਟੀ ਦੇਖੀ that is so bankrupt of candidates ਔਰ ਮੈਂ ਤੁਹਾਡੇ ذریعے ਆਮ ਆਦਮੀ ਪਾਰਟੀ ਦੇ ਵੋਲੰਟੀਅਰਜ਼ ਨੂੰ ਬੇਨਤੀ ਕਰੂੰਗਾ ਨਾ ਤੁਹਾਡੀ ਰਾਜ ਸਭਾ ਚਵਾਰੀ ਆਈ ਹੈ ਨਾ ਪੰਜਾਬ ਚ ਨੌਕਰੀਆਂ ਤੁਹਾਡੀ ਵਾਰੀ ਆਈ ਹੈ ਜੇ ਐਜੂਕੇਸ਼ਨ ਬੋਰਡ ਦੀ ਚੇਅਰਪਰਸਨ ਬਣਾਈ ਤਾਂ ਬੀਬੀ ਲਹਾਂ ਦੀ ਦਿੱਲੀੋਂ ਇਹਨਾਂ ਨੇ ਚੱਕ ਕੇ ਜੇ ਰੇਰਾ ਦਾ ਚੇਅਰਮੈਨ ਬਣਾਇਆ ਵਾ ਪੰਜਾਬ ਦਾ ਤੋ ਦਿੱਲੀੋਂ ਵਾਲਿਆਂ ਦਾ ਗੈਰ ਪੰਜਾਬੀ ਆ ਜੇ ਬਾਬਾ ਫਰੀਦ ਯੂਨੀਵਰਸਿਟੀ ਦਾ ਜਿਹੜਾ ਵਾਈਸ ਚਾਂਸਲਰ ਆ ਤੇ ਉਹ ਦਿੱਲੀੋਂ ਚੱਕ ਲਿਆਂਦਾ ਗੈਰ ਪੰਜਾਬੀ ਆ ਨੌਕਰੀਆਂ ਮਿਲਦੀਆਂ ਤੇ ਹਰਿਆਣਾ ਤੇ ਰਾਜਸਥਾਨ ਲੈ ਜਾਂਦਾ ਵਾ ਇਸ ਕਰਕੇ ਵੋਲੰਟੀਅਰਜ਼ ਨੂੰ ਤੁਹਾਡੇ ਜ਼ਰੀਏ ਅਪੀਲ ਹੈਗੀ ਹੱਥ ਜੋੜ ਕੇ ਕਰਦਾ ਤੁਸੀਂ ਸਾਰੇ ਬਹੁਤ ਜਜ਼ਬਾਤੀ ਆਦਮੀਆਂ ਪਾਰਟੀ ਪਾਤ ਪਦਰ ਤੋਂ ਉੱਠ ਕੇ ਇੱਕ ਤਾਰੀਖ ਨੂੰ ਤੁਸੀਂ ਜਿਹੜੀ ਹੈ ਉਹ ਸਾਡੇ ਪਾਰਟੀ ਨੂੰ ਵੋਟ ਪਾਓ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਮੈਂ ਸਭ ਵਾਸਤੇ ਸਭ ਸਭ ਦੀ ਹਿਫਾਜ਼ਤ ਕਰੂੰਗਾ ਇਨਸਾਪ ਪਸੰਦੀ ਦੇ ਨਾਲ ਬਿਨਾ ਪਾਰਟੀ ਤੋਂ ਬਿਨਾ ਪੱਖਪਾਤ ਤੋਂ ਰਾਜਨੀਤੀ ਕਰਕੇ ਦਿਖਾਵਾਂਗਾ ਕਹਿੰਦਾ ਸਰ ਤੋਂ ਨਹੀਂ ਕਹਿ ਰਹੇ ਆਪ ਨੂੰ ਲੈ ਕੇ ਆਏ ਜੀ 2 ਲੀਟਰ ਥੋੜੇ ਸਮੇਂ ਲੈ ਕੇ ਆਏ ਜੀ ਇਸ 그룹 ਦੇ ਵਿੱਚ ਭਲਾ ਤੁਸੀਂ ਉਹ ਉਹ ਮੇਰਾ ਕਹਿਣਾ ਇਸ ਕਰਕੇ ਆ ਕਿ ਜਿਹੜੀ ਬਦਲਾਖੂਰੀ ਦੀ ਰਾਜਨੀਤੀ ਨਾ ਇਟ ਨੈਵਰ ਪੇਸ ਰਿਜ਼ਲਟਸ ਪਾਵਰ ਨੂੰ ਕਦੀ ਮਿਸਯੂਜ਼ ਨਾ ਕਰੋ ਪਾਵਰ ਨੂੰ ਕਦੀ ਦੁਰਉਪਯੋਗ ਉਹਦਾ ਉਪਯੋਗ ਕਰੋ ਜਿੱਦਾਂ ਸਿੰਘਲਾ ਸਾਹਿਬ ਨੇ ਸੜਕਾਂ ਦਾ ਜਾਲ ਬਣਾ ਦਿੱਤਾ ਪੀਜੀਆਈ ਲੈਣ ਦਾ ਟਾਟਾ ਮੈਮੋਰੀਅਲ ਹਸਪੀਟਲ ਬਣਾ ਦਿੱਤਾ ਸਪੋਰਟ ਸਟੇਡੀਅਮ ਬਣਾ ਦਿੱਤਾ ਰੇਲ ਨੈਟਵਰਕ ਬਣਾ ਦਿੱਤਾ ਤੇ ਸੜਕਾਂ ਦਾ ਜਾਲ ਇਵਨ ਨੈਸ਼ਨਲ ਜਿਹੜੇ ਬਣੇ ਨੇ ਹਾਈਵੇਜ਼ ਬਣ ਰਹੇ ਨੇ ਇਹ ਹੈਗਾ ਉਪਯੋਗ ਸੱਤਾ ਦਾ ਜਦੋਂ ਤੁਸੀਂ ਦੁਰਉਪਯੋਗ ਕਰਦੇ ਹੋ ਸੱਤਾ ਦਾ ਉਹਦਾ ਨਤੀਜਾ ਇਹ ਹੁੰਦਾ ਔਰ ਮੇਰੇ ਖਿਲਾਫ ਜਿਹੜੇ ਮਲਟੀਪਲ ਕੇਸਸ ਤੁਸੀਂ ਸਾਰੇ ਜਾਣਦੇ ਨੇ ਕਿ ਮੇਰੇ ਖਿਲਾਫ ਇਸ ਸਰਕਾਰ ਨੇ ਪੰਜ ਮੁਕਦਮੇ ਦਰਜ ਕੀਤੇ ਜਦੋਂ ਪਹਿਲੇ ਤਿੰਨਾਂ ਚ ਨਹੀਂ ਫੜ ਸਕੀ ਮੈਨੂੰ ਮੇਰੀਆਂ ਐਂਟੀਸਿਪੇਟਰੀ ਬੇਲਸ ਹੋ ਗਈਆਂ ਇਹਨਾਂ ਨੇ ਫਿਰ ਐਨਡੀਪੀਐਸ ਇੱਕ 9 ਸਾਲ ਪੁਰਾਣਾ ਜਿੱਦੇ ਚ ਭਗਵੰਤ ਮਾਨ ਮੇਰਾ ਮੁਦੇਈ ਬੜਿਆ ਔਰ ਪਾਰਲੀਮੈਂਟ ਦੇ ਅੰਦਰ ਜੀ ਮੈਂ ਮਸਲਾ ਚੁੱਕੂੰਗਾ ਖੈਰਾ ਬੇਗੁਨਾਮ ਉਦੇਚ ਕਰਕੇ ਅੰਦਰ ਤੇ ਜਦੋਂ ਮੈਂ ਛੁੱਟਣ ਲੱਗਿਆ ਉੱਤੇ ਪੰਜਵਾਂ ਮੁਕਦਮਾ ਦਰਜ ਕੀਤਾ ਸੋ ਇਹਦਾ ਖਿੱਚ ਕੇ ਲਿਆਉਣ ਦਾ ਮਤਲਬ ਮੈਂ ਕਹਿਣਾ ਚਾਹੁੰਦਾ ਵਾਂ ਕਿ ਸ਼ਾਇਦ ਮੈਂ ਸੰਗਰੂਰ ਜਾਂ ਕਿਤੇ ਹੋਰ ਆਉਣ ਚ ਇੰਟਰਸਟਿਡ ਨਹੀਂ ਸੀਗਾ ਮੈਨੂੰ ਲੱਗਦਾ ਪਾਰਟੀ ਨੂੰ ਇਹ ਲੱਗਿਆ ਹਾਈ ਕਮਾਂਡ ਨੂੰ ਕਿ ਇਸ ਬੰਦੇ ਨੇ ਬੜਾ ਜ਼ਿਆਤੀ ਕੀਤੀ ਆ ਚੀਫ ਮਿਨਿਸਟਰ ਨੇ ਤੇ ਬੈਸਟ ਓਪੋਨੈਂਟ ਜਿਹੜਾ ਹੈਗਾ ਵਾਈਨੋਟ ਇਹਨੂੰ ਖੈਰ ਨੂੰ ਫੀਲਡ ਕਰਦੇ ਦੇ ਮੁਕਾਬਲੇ ਤੇ ਇਹਨੂੰ ਮਤਲਬ ਮੇਰੇ ਇੱਥੇ ਆਉਣ ਵਿੱਚ ਮੈਨੂੰ ਲੱਗਦਾ ਹੈ ਇਹਦੀ ਬਦਲਾਖੋਰੀ ਦੀ ਰਾਜਨੀਤੀ ਹੈ ਇਹਦੇ ਲੀਡਰ ਤੁਹਾਡੇ ਸੰਪਰਕ ਚ ਨੇ ਕਿ ਉਹ ਕਾਂਗਰਸ ਪਾਰਟੀ ਜੁਆਇਨ ਕਰਨਗੇ ਤੇ ਆਉਣ ਨਾ ਦਿਨਾਂ ਤੋਂ ਉਹਨਾਂ ਕਰਾਉਂਗੇ ਹਾਂ ਜਦੋਂ ਲਹਿਰ ਚੱਲੇਗੀ ਨਾ ਜਦੋਂ ਮੁਹਿੰਮ ਸਾਡੀ ਚੱਲਣੀ ਆ ਕੁਝ ਤਾਂ ਉਪਰਲੀ ਜੁਆਇਨ ਕਰਨਗੇ ਪਰ ਕੁਝ ਇਸ ਤਰ੍ਹਾਂ ਦੇ ਹੈਗੇ ਨੇ ਜਿਹੜੇ ਇਹਨਾਂ ਨੂੰ ਸਬਕ ਸਿਖਾਉਣਾ ਚਾਹੁੰਦੇ ਨੇ ਵਿੱਚ ਰਹਿ ਕੇ ਇਹਨਾਂ ਨੂੰ ਸਬਕ ਸਿਖਾਉਣਾ ਚਾਹੁੰਦੇ ਨੇ ਕਿ ਅਸੀਂ ਵੋਟ ਨਹੀਂ ਪਾਉਣੀ ਇਹਨਾਂ ਨੂੰ ਬਿਲਕੁਲ ਵੀ ਤਾਂ ਕਿ ਇਹਨਾਂ ਦਾ ਦਿਮਾਗ ਟਿਕਾਣੇ ਆਵੇ ਕਿਉਂਕਿ ਜਿਹੜੀ ਪਿਛਲੀ ਵਾਰ ਹਾਰ ਹੋਈ ਇਹਨਾਂ ਦੀ ਜਿਮਨੀ ਚੋਣ ਉਦੋਂ ਵੀ ਦਿਮਾਗ ਔਰ ਕੁਝ ਲੋਕ ਨੇ ਕੁਝ ਬਹੁਤ ਸਾਰੇ ਇਸ ਤਰ੍ਹਾਂ ਦੇ ਨੇ ਜਿਹੜੇ ਡੂਰਿੰਗ ਦ ਕੋਰਸ ਆਫ ਕੈਂਪੇਨ ਆਪਾਂ ਨੂੰ ਫਾਰਮਲੀ ਜੁਆਇਨ ਵੀ ਕਰਨਗੇ ਜੀ ਹਾਂਜੀ ਸਰ ਸਰ ਕੋਈ ਪਹਿਲੂ ਇੰਗਲੈਂਡਿਸਨ ਸਾਲ ਇੱਕ ਕਨਟਰਡਿਕਸ਼ਨ ਕਿਉਂ ਹੈ ਕਿ ਪੰਜਾਬ ਕੀ ਵਿਆਲੈਂਸ ਕਿਉਂ ਹੈ ਪੰਜਾਬ ਦੇ ਵਿੱਚ ਇਸ ਕਰਕੇ ਨਹੀਂ ਕਿ ਪੰਜਾਬ ਕਾਂਗਰਸ ਪ੍ਰਿੰਸੀਪਲ اپੋਜੀਸ਼ਨ ਪਾਰਟੀ ਆ ਔਰ 2 ਸਾਲ ਦਾ ਭਗਵੰਤ ਮਾਨ ਦਾ ਰਵਈਆ ਕਾਂਗਰਸ ਦੇ ਕੈਡਰ ਪ੍ਰਤੀ ਇਕੱਲੇ ਲੀਡਰਾਂ ਪ੍ਰਤੀ ਨਹੀਂ ਕੱਲਾ ਖੇਰਾ ਜਾਂ ਸਿੰਗਲਾ ਜਾਂ ਫਲਾਨਾ ਗੋਲਡੀ ਦੀ ਇਨਕੁਆਇਰੀ ਨਹੀਂ ਕਰਾਈ ਇਹਨਾਂ ਨੇ ਇਹਨਾਂ ਨੇ ਥੱਲੇ ਪੱਤਰ ਤੇ ਜਾ ਕੇ 13000 ਸਰਪੰਚ ਨੂੰ ਚੋਰ ਗਰਦਾਨਿਆਂ ਵਾ ਦੋ ਸਾਲਾਂ ਚ ਕੋਈ ਕੰਮ ਨਹੀਂ ਕਰਨ ਦਿੱਤਾ ਪੈਸੇ ਬੇਸ ਹੀ ਪੰਚਾਇਤਾਂ ਦੇ ਕੋਲ ਨਾਟ ਅ ਸਿੰਗਲ ਪੀਸ ਆਫ ਵਰਕ ਇਨ ਪੰਜਾਬ ਡਿਵੈਲਪਮੈਂਟ ਦਾ ਹੁਣ ਦਿੱਤਾ ਸਾਡੇ ਕਾਉਂਸਲਰਾਂ ਦੇ ਉੱਤੇ ਪਰਚੇ ਸਾਡੇ ਇੱਕ ਜਲਾਲਾਬਾਦ ਦੇ ਪ੍ਰੈਜ਼ੀਡੈਂਟ ਆ ਸੁਪਰੀਮ ਕੋਰਟ ਤੋਂ ਬਹਾਲ ਹੋ ਕੇ ਆਏ ਨੇ ਜਦ ਤੁਸੀਂ ਇਸ ਲੈਵਲ ਤੇ ਬਦਲਾਖੂਰੀ ਕਰੋਗੇ ਤੇ ਸਾਡੇ ਕੇਡਰ ਨੇ ਜਦੋਂ ਆਵਾਜ਼ ਦਿੱਤੀ 100% ਕੇਡਰ ਨੇ ਕਿਹਾ ਕਿ ਇਹਨਾਂ ਨਾਲ ਕੋਈ ਸਮਝੌਤਾ ਨਹੀਂ ਹੋਣਾ ਚਾਹੀਦਾ ਤਾ ਕਰਕੇ ਸਾਡਾ ਕੋਈ ਸਮਝੌਤਾ ਨਹੀਂਗਾ ਇੰਡੀਆ ਆਲਾਈਂਸ ਵਿੱਚ ਕੀ ਕਰਦੇ ਨੇ ਦਿੱਲੀ ਗੋਆ ਦੈਟ ਇਜ਼ ਆਫਕੋਰਸ ਦੀ ਲੀਡਰਸ਼ਿਪਸ ਡਿਸੀਜਨ ਬਟ ਪੰਜਾਬ ਮੈਂ ਤੁਹਾਡੇ ਸਾਹਮਣੇ ਕੈਟਾਗੋਰਿਕਲੀ ਕਲੀਅਰ ਕਰਨਾ ਚਾਹੁੰਦਾ ਕਿ ਅਸੀਂ ਪੂਰਾ ਦੱਬ ਕੇ ਲੜਾਂਗੇ ਔਰ ਮੈਨੂੰ ਆਸ ਜਿੱਦਾ ਇਹਨਾਂ ਨੇ ਕਿਹਾ ਵਾ ਕਿ ਜਿਹੜਾ ਭਗਵੰਤ ਕਹਿ ਰਿਹਾ ਨਾ ਕਿ 13 0 ਇਹ ਪੁੱਠਾ ਹੋਣਾ ਨਤੀਜਾ ਇਹ 0 13 ਉਹਦੇ ਵਾਸਤੇ ਨਿਕਲੋ ਜੇਕਰ ਅਮਾ ਜੀ ਸੀਟਾ ਜਿੱਤਦੀ ਹੈ ਤਾਂ ਇੰਡੀਆ ਆਲਾਈਂਸ ਦੇ ਵਿੱਚ ਜਾਈਂਗੇ ਦੇਖੋ ਉਹ ਕਮਿਟਮੈਂਟ ਤਾਂ ਉਹੀ ਕਰ ਰਹੇ ਨੇ ਪਰ ਜਿਹੜਾ ਕੇਚਰੀਵਾਲ ਸਾਹਿਬ ਦਾ ਰਵਈਆ ਹੈ ਨਾ ਹੀ ਇਸ ਵੈਰੀ ਵੈਰੀ ਵਾਟ ਸ਼ੁਡ ਆਈ ਸੇ ਅਨ ਰਿਲਾਇਬਲ lets me tell you ਮੈਂ ਉਹਦਾਂ ਕੰਮ ਕੀਤਾ ਹੋਇਆ ਇਹ ਕੋਈ ਗਾਰੰਟੀ ਨਹੀਂ ਕਿ ਉਹ ਜਿੱਤਣ ਤੋਂ ਬਾਅਦ ਸਾਡੇ ਅਲਾਈਅੰਸ ਵਿੱਚ ਟਿਕ ਦੇ ਕਿ ਨਹੀਂ ਟਿਕ ਦੇ ਕਿਉਂਕਿ ED ਤੇ ਉਹ ਤੇ CBI ਤੋਂ ਬਹੁਤ ਚਾਲੂ ਹੋਏ ਨੇ ਡਰ ਬਹੁਤ ਰਹੇ ਨੇ ਔਰ ਜਿਹੜੇ ਸਾਡੇ ਜਿੱਤਣਗੇ ਉਹ ਗਾਰੰਟੀਡ ਕਾਂਗਰਸ ਦੇ ਇੰਡੀਆ ਅਲਾਈਅੰਸ ਵਿੱਚ ਜਾਣਗੇ ਇਹ ਤਾਂ ਅੰਤਰ ਤੁਸੀਂ ਸਮਝਦੇ ਹੋ ਇਸ ਕਰਕੇ ਕਾਂਗਰਸ ਆਪਣੇ ਆਪਣੇ ਦਮ ਤੇ ਤੇ ਆਪਣੇ ਆਪ ਵਿੱਚ ਹਾਈਟ ਕਿਸ ਨੇ ਸਮਝਦੇ ਹੋ ਖੈਰਾ ਸਾਹਿਬ ਇਹ ਮੈਂ ਸਮਝਦਾ ਇਹ ਮੈਂ ਸਮਝਦਾ ਕਿ ਮੈਨੂੰ ਥੋੜੇ ਦਿਨਾਂ ਤੱਕ ਪਤਾ ਲੱਗੇ ਲੇਕਿਨ ਇੱਕ ਆਵਾਜ਼ ਜ਼ਰੂਰ ਆਈ ਆ ਕਿ ਜਿਹੜਾ ਜਿਹੜਾ ਆਮ ਆਦਮੀ ਪਾਰਟੀ ਦਾ ਕੇਟਰ ਆ ਉਹ ਬਹੁਤ ਨਰਾਸ਼ ਆ ਉਹਨਾਂ ਦੀ ਕੈਂਪੇਨ ਉੱਠ ਨਹੀਂ ਰਹੀ ਇੱਕ ਦਿਨ ਕਰਾਚੋ ਦੀਆਂ ਫੋਟੋਆਂ ਭੇਜੀਆਂ ਮੈਨੂੰ ਮੀਤ ਥੇਰਦੀਆਂ ਅਖਰੇ 20 25 ਬੰਦੇ ਬੈਠੇ ਸੀ ਆ ਭਰਾ ਜਿਹੜੀ ਐਮਐਲਏ ਤੁਹਾਡੇ ਸੰਗਰੂਰ ਦੀ ਜਿਹੜੀ ਕਹਿੰਦੀ ਸਕੂਟਰ ਵਾਲੀ ਸੀਗੀ ਮੇਰਾ ਖਿਆਲ ਦੁਕਾਨ ਖੋਲੀ ਹੋਈ ਹੈ ਹੁਣ ਪੂਰੀ ਰੱਜ ਕੇ ਪੂਰੇ ਦੱਬ ਕੇ ਪੈਸੇ ਚੱਲ ਰਹੇ ਨੇ ਕੋਈ ਕਹਿੰਦਾ ਲਫੇੜੇ ਮਾਰਾਂਗੇ ਇਸ ਕਰਕੇ ਆਮ ਆਦਮੀ ਪਾਰਟੀ ਦਾ ਗ੍ਰਾਫ ਡਿੱਗਿਆ ਹੋਇਆ ਨਜ਼ਰ ਆ ਰਿਹਾ ਜਿਹੜਾ ਅਕਾਲੀ ਦਲ ਨੇ ਪਰਮਿੰਦਰ ਨੂੰ ਇੱਕ ਕਿਸਮ ਦਾ ਮੈਜ ਦਾ ਬਾਹਰ ਕਿਹਾ ਕਿ ਉਹਨੂੰ ਸੁਖਵੀਰ ਨੇ ਬੁੱਕਲ ਵਿੱਚ ਲੈ ਕੇ ਤੇ ਉਹਦਾ ਪੋਲਿਟਿਕਲ ਕਤਲ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਝੁੰਡੇ ਨੂੰ ਜਿਹੜਾ ਦਿੱਤਾ ਵਾ ਅਕਾਲੀ ਦਲ ਪ੍ਰੋਬੇਬਲੀ ਸਮਵੇਰ ਅਰਾਊਂਡ ਪਿਛਲੇ ਰਿਜ਼ਲਟ 43 45 50 ਹਜ਼ਾਰ ਦੇ ਨੇੜੇ ਰਹਿਣੇ ਚਾਹੀਦੇ ਆ ਔਰ ਰਹਿਗੇ ਆਪਣੇ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਜਦ ਵੀ ਵੋਟ ਪਈ ਹੈ ਨਾ ਤੁਸੀਂ ਤਾਂ ਬਹੁਤ ਸਿਆਣੇ ਮੇਰਨੋਂ ਸਿਆਣੇ ਹੋ ਜਾਦਾ ਉਹਨਾਂ ਨੂੰ ਜਦੋਂ ਸੱਤ ਇਲੈਕਸ਼ਨਾਂ 'ਚ ਉਹ ਦੋ ਵਾਰੀ ਜਿੱਤੇ ਪੰਜ ਵਾਰੀ ਹਾਰੇ ਨੇ ਜਦ ਵੀ ਉਹਨਾਂ ਨੂੰ ਵੋਟ ਪਈ ਸਰਕਮਸਟੈਂਸਸ ਮੂਸੇਵਾਲੇ ਦੇ ਪੁੱਤਰ ਦਾ ਕਤਲ ਦੀਪ ਸਿੱਧੂ ਦਾ ਕਤਲ ਔਰ ਦੂਸਰੀਆਂ ਪਾਰਟੀਆਂ ਦਾ ਕੇਡਰ ਕਿਉਂਕਿ ਉਹਨਾਂ ਕੋਲ ਵੀ ਆਪਣਾ ਕੇਡਰ ਨਿਕਾ ਉਹ ਜਦੋਂ ਸਵਿੰਗ ਕਰਦਾ ਤੇ ਉਹ ਜਿੱਤਦੇ ਨੇ ਸੋ ਅੱਜ ਦੀ ਡੇਟ ਮੈਂ ਹਲੇ ਕਹਿ ਨਹੀਂ ਸਕਦਾ ਲੇਕਿਨ ਇਹ ਜ਼ਰੂਰ ਕਹਿ ਸਕਦਾ ਕਿ ਉਸ ਈਸ਼ਵਰ ਔਰ ਪਰਮਾਤਮਾ ਦੀ ਕਿਰਪਾ ਨਾਲ ਮੈਨੂੰ ਫੀਡਬੈਕ ਜਿਹੜੀ ਹੈ ਉਹ ਬਹੁਤ ਪੋਜ਼ਿਟਿਵ ਆ ਰਿਹਾ ਹੈ ਸਰੋਦਾ ਜੀ ਸੰਗਰੂਰ ਵੱਲ ਤੇ ਮਿਲ ਰਹੇ ਹਾਂ ਜੀ ਜਿੱਤਣ ਤੋਂ ਬਾਅਦ ਹੋ ਜਾ ਲੱਖਣ ਦਬਾ ਦੇਤੇ ਰਹੋਗੇ ਜਾਂ ਕਿਰ ਕਰ ਦੇਖੋ ਮੈਨੂੰ ਤੁਸੀਂ ਮੇਰਾ ਚਿਹਰਾ ਪੜੋ ਤੁਸੀਂ ਹਾਂਜੀ ਤੁਹਾਨੂੰ ਲੱਗਦਾ ਕਿ ਮੈਂ ਕੋਈ ਬੇਈਮਾਨ ਆਦਮੀ ਆ ਮੈਂ 30 ਸਾਲ ਇਸੇ ਲਈ ਸਟਰਗਲ ਕੀਤਾ 17 ਕ੍ਰਿਮੀਨਲ ਕੇਸ ਸਟਰਗਲ ਝੱਲੇ ਨੇ ਆਪਣੇ ਪਿੰਡੇ ਤੇ ਹੰਡਾਏ ਨੇ ਮੈਂ ਜੋ ਤੁਸੀਂ ਮੈਨੂੰ ਇਲੈਕਟ ਕਰਕੇ ਲੋਕ ਸਭਾ ਚ ਭੇਜੋਗੇ ਮੈਂ ਕੋਈ ਕੀ ਕਹਿੰਦੇ ਅਕਿਰਤਕਾਨ ਆਦਮੀ ਨਹੀਂਗਾ ਮੈਂ ਪੱਕਾ ਸੰਗਰੂਰ ਚ ਰਹੂੰਗਾ। ਕਹਿੰਦਾ ਸਭ ਕੋਈ ਸਕੂਲ ਨੂੰ ਪੁਰਾਣੀ ਸੋਚ ਵੀ ਰਹੀ ਹੈ। ਹਾਂ ਮੇਰੇ ਪਿਤਾ ਜੀ ਜਦੋਂ ਮੈਂ ਉੱਥੇ ਲੈਕਚਰ ਚ ਵੀ ਕਿਹਾ ਸੀਗਾ ਮੇਰੇ ਪਿਤਾ ਜੀ ਪੁਲਿਸ ਆਫੀਸਰ ਸੀਗੇ ਸਰਦਾਰ ਚਤਵੰਤ ਸਿੰਘ ਸੀਗੇ ਜਿਹੜੇ ਰਿਟਾਇਰ ਹੋਏ ਨੇ ਐਸ ਐਸ ਪੀ ਕੋਰੀਆਪਿੰਡ ਤੋਂ ਉਹ ਮੇਰੇ ਪਿਤਾ ਜੀ ਦੇ ਚਤਵੰਤ ਸਿੰਘ ਜੀ ਕੁਲੀਕ ਸਨ ਹੀ ਵਾਸ ਮੱਚ ਪੋਸਟਡ ਹੇਅਰ ਇਨ ਮੂਨਕ ਔਰ ਤੂਰੀ ਔਰ ਸੰਗਰੂਰ ਵਿੱਚ ਉਹਨਾਂ ਦੀ ਪੋਸਟਿੰਗ ਰ ਕੱਲ ਮੈਨੂੰ ਨਾ ਇੱਕ ਮਿਲੇ ਨੇ ਐਸਪੀ ਰਿਟਾਇਰਡ ਜਦੋਂ ਮੈਂ ਗਿਆ ਮੱਥਾ ਟੇਕਣ ਮਸਤਵਾਨਾ ਸਾਹਿਬ ਉੱਥੇ ਸ਼ਾਇਦ ਉਹਨਾਂ ਦਾ ਨਾਮ ਐਸਪੀ ਰਿਟਾਇਰਡ ਨੇ ਬਹੁਤ ਸਾਦੇ ਜਿਹੇ ਬੰਦੇ ਨੇ ਉਹ ਮੇਰੇ ਪਿਤਾ ਜੀ ਦੇ ਕੁਲੀਕ ਸੀ ਜਾਨੀ ਗੁਰਬਚਨ ਸਿੰਘ ਜੀ ਉਹ ਸੇਵਾ ਵੀ ਕਰ ਰਹੇ ਸੀ ਉੱਥੇ ਔਰ ਆ ਗੱਲ ਰਹਿ ਚਲੀ ਸੀ ਇਹਨਾਂ ਨੇ ਵੀ ਜ਼ਿਕਰ ਕੀਤਾ ਇਹ ਦੂਜਿਆਂ ਨੂੰ ਟਿਚਰਾ ਕਰਦਾ ਹੁੰਦਾ ਸੀ ਕਿ ਜਿਹੜੇ ਨੀ ਪੱਥਰ ਰੱਖਾਂਗੇ ਨਾ ਉਮ ਮਿਸਤਰੀਆਂ ਤੋਂ ਰਖਾਇਆ ਕਰਾਂਗੇ ਕਿਉਂਕਿ ਕੰਮ ਤਾਂ ਮਿਸਤਰੀ ਕਰ ਰਹੇ ਨੇ ਉਹਦੇ ਮੰਤਰੀ ਦਾ ਸੰਤਰੀ ਦਾ ਨਾਮ ਹੀ ਨਹੀਂ ਹੋਣਾ ਚਾਹੀਦਾ 16 ਨੀ ਪੱਥਰ ਰੱਖੇ ਨੇ ਮੈਡੀਕਲ ਕਾਲਜ ਜਿਹੜੇ ਬਾਕੀ ਚਲੋ ਜਿਹੜੇ ਰੱਖੇ ਨੇ ਉਹ ਸੈਂਕੜੇ ਹਜ਼ਾਰਾਂ 16 ਮੈਡੀਕਲ ਕਾਲਜਸ ਦੇ ਪੰਜਾਬ ਦੇ ਵਿੱਚ 2 ਸਾਲ ਤੋਂ ਬਾਅਦ ਨੀ ਪੱਥਰੀ ਰਹਿ ਗਏ ਨੇ ਤੁਹਾਡਾ ਤਾਂ ਚਲੋ ਇੱਥੇ ਕਹਿੰਦੇ ਨਾ ਬਹਾਨਾ ਬਣਾ ਰਹੇ ਨੇ ਅਗਰ ਗਵਰਨਮੈਂਟ ਚਾਵੇ 25 ਏਕੜ ਜ਼ਮੀਨ ਕਿਹੜੇ ਪਿੰਡ ਦੀ ਪੰਚਾਇਤ ਦੀ ਨਹੀਂ ਲੈ ਸਕਦੇ ਉਹ ਅਗਰ ਐਸ்சி ਪੀਸੀ ਨਾਲ ਕੋਈ ਡਿਸਪਿਊਟ ਹੋ ਗਿਆ 1 ਮਿੰਟ ਲਈ ਉਹ ਉਥੋਂ ਦਾ ਤੁਹਾਡੇ ਪੱਡਰ ਕੋਲਟੀ ਸੀਗੀ ਨਾ ਗਊਸ਼ਾਲਾ ਦਿੱਤੀ ਹੋਈ ਸੀ ਬਣ ਰਿਹਾ ਜਿੱਦੇ ਬਣ ਰਿਹਾ ਸੀ ਪਵਜਿੰਦਰ ਜੀ ਦਾਦਾਸ ਨੇ ਚਲੋ ਮਤਲਬ 2 ਸਾਲ ਤੋਂ ਬਾਅਦ ਮੈਡੀਕਲ ਕਾਲਜ ਦਾ ਕੱਲਾ ਨੀ ਪੱਥਰੀ ਖੜਾ ਵਾ ਔਰ 2 ਸਾਲਾਂ ਵਿੱਚ ਕਿੱਤੇ ਪੰਜਾਬ ਦੇ ਵਿੱਚ ਕੋਈ ਚੱਜ ਦੀ ਇੱਟ ਨਹੀਂ ਲੱਗੀ ਕਿੱਤੇ ਵੀ ਮੈਂ ਤੁਹਾਨੂੰ ਦਾਵੇ ਨਾ ਕਹਿ ਰਿਹਾ ਵਾਂ ਤੇ ਕਿਹੜੇ ਆਧਾਰ ਦੇ ਉੱਤੇ ਵੋਟਾਂ ਮੰਗ ਰਹੇ ਨੇ ਇਸ ਕਰਕੇ ਤੁਹਾਡਾ ਮੀਡੀਆ ਦਾ ਮੈਂ ਬਹੁਤ ਸ਼ੁਕਰੀਆ ਅਦਾ ਕਰਦਾ ਤੁਸੀਂ ਆਇਆ ਧੰਨਵਾਦ ਥੈਂਕ ਯੂ